ਖਾਲਸਾ ਜੀ, ਕਣਕ ਦੇ ਉੱਪਰ ਇਸ ਸਮੇਂ ulinashak ਸਪਰੇਅ ਕਰਨ ਦੇ ਲਈ ਕਿਸਾਨ ਵੀ ਸੋਚ ਰਹੇ ਹੈ ਤੇ ਕਈ ਸਾਰੇ ਯੂਟਿਊਬਰ ਇਸ ਸਮੇਂ ਤੁਹਾਨੂੰ ਕਣਕ ਦੇ ਉੱਪਰ ulinashak ਸਪਰੇਅ ਕਰਨ ਲਈ ਕਹਿ ਵੀ ਰਹੇ ਹੈ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ, ਸਪਰੇਅ ਤੁਸੀਂ ਕਰ ਰਹੇ ਹੋ ਤਾਂ ਘੱਟੋ ਘੱਟ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਮੈਂ ਸਪਰੇਅ ਕਾਹਦੇ ਵਾਸਤੇ। ਜਿਸ ਤਰੀਕੇ ਨਾਲ ਪਿਛਲੇ ਸਾਲ ਤੁਹਾਨੂੰ ਪੀਲੀ haldi rog ਸੀਗਾ ਝੋਨੇ ਦਾ, ਉਸ ਸਮੇਂ ਤੁਹਾਨੂੰ ਦੱਸਿਆ ਸੀਗਾ, ਉਸ ਸਮੇਂ ਸਪਰੇਅ ਨੇ ਕੋਈ ਫਾਇਦਾ ਨਹੀਂ ਕੀਤਾ, ਤਾਂ ਇੱਥੇ ਵੀ ਤੁਹਾਨੂੰ ਉਸ ਚੀਜ਼ ਨੂੰ ਦੇਖਣਾ ਪਏਗਾ। ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ ਕਿ ਕਣਕ ਨੂੰ ਕਿਹੜੀ ਕਿਹੜੀ ਉੱਲੀ rog ਪੈਂਦੇ ਹੈ। ਦੇਖੋ, ਪਿਛਲੇ ਸਾਲ ਕਰਨਾਲ ਬੰਟ ਪਿਆ ਸੀਗਾ ਕਈ ਇਲਾਕਿਆਂ ਦੇ ਵਿੱਚ। ਕਰਨਾਲ ਬੰਟ ਦਾ ਕੋਈ ਵੀ ਸਪਰੇਅ ਕਰਨਾਲ ਬੰਟ ਨੂੰ ਠੀਕ ਨਹੀਂ ਕਰ ਸਕਦੀ। ਇਹ ਵਿਗਿਆਨਿਕਾਂ ਦਾ ਖੁੱਲ੍ਹਾ ਚੈਲੰਜ ਹੈ। ਲੇਕਿਨ ਇਹ ਜ਼ਰੂਰ ਕਿਹਾ ਜਾਂਦਾ ਹੈ ਕਿ ਜਿਹੜੇ ਖੇਤ 'ਚੋਂ ਬੀਜ ਰੱਖਣਾ, ਉੱਥੇ ਆਪਾਂ ਜਦੋਂ ਛਿੱਟੇ ਨਿਸਰਨਗੇ, ਪਹਿਲਾਂ ਨਹੀਂ ਨਾ ਬਾਅਦ 'ਚ, ਨਿਸਾਰੇ ਟਮੇ ਜਿਹੜਾ ਹੈਗਾ ਆਪਾਂ ਜਿਹੜਾ ਟਿਲਟ ਵਾਲਾ ਸਪਰੇਅ ਕਰ ਲਈਏ। ਅਗਲੀ ਬਿਮਾਰੀ ਆਉਂਦੀ ਹੈ ਕਾਂਗਿਆਰੀ, ਕਾਲੀ ਕਿਆਂਗਾਰੀ, ਸਾਰਾ ਛਿੱਟਾ ਹੀ ਧੂੜ ਜੇ ਬਣ ਜਾਂਦਾ ਹੈ। ਇਹਦਾ ਕੋਈ ਇਲਾਜ ਨਹੀਂ ਹੈਗਾ, ਕੋਈ ਇਲਾਜ ਨਹੀਂ, ਕੇਵਲ ਤੇ ਕੇਵਲ ਬੀਜ ਸੋਧ ਹੁੰਦੀ ਹੈ। ਇਸ ਤੋਂ ਅੱਗੇ ਆਉਂਦੀ ਹੈ ਪੱਤਿਆਂ ਦੀ ਕਾਂਗਿਆਰੀ, ਕੋਈ ਇਲਾਜ ਨਹੀਂ, ਕੇਵਲ ਤੇ ਕੇਵਲ ਤੁਸੀਂ ਬੀਜ ਸੋਧ ਦੇ ਰਾਹੀਂ ਇਹਨੂੰ ਠੀਕ ਕਰ ਸਕਦੇ ਹੋ। ਸਕੈਬ ਆਉਂਦਾ ਹੈ ਕਣਕ ਦੇ ਵਿੱਚ, ਸਕੈਬ ਦਾ ਵੀ ਕੋਈ ਇਲਾਜ ਨਹੀਂ ਹੈਗਾ। ਫਿਰ ਪੱਤੇ ਦਾਣੇ ਦੀ ਨੋਕ ਕਾਲੀ ਹੁੰਦੀ ਹੈ, ਇਲਾਜ ਉਹਦਾ ਵੀ ਕੋਈ ਨਹੀਂ ਹੈਗਾ। ਫਿਰ ਕੇਵਲ ਇੱਕ ਜਾਮਨੀਏ ਧੱਬੇ ਆਉਂਦੇ ਆ, ਜਿਹਨੂੰ ਆਪਾਂ ਗਲੂਮ ਬਲੋਚ ਕਹਿੰਦੇ ਆ, ਇਲਾਜ ਉਹਦਾ ਵੀ ਕੋਈ ਨਹੀਂ ਹੈਗਾ। ਭਾਵੇਂ ਕਿ ਇਹ ਆਪਾਂ ਜਿੱਥੇ ਗਲੂਮ ਬਲੋਚ ਆਉਂਦਾ ਹੈ ਉੱਥੇ ਕਿਹਾ ਜਾਂਦਾ ਕਿ ਪਹਿਲਾਂ ਕੋਈ ਉੱਥੇ ਸਪਰੇਅ ਕੀਤੀ ਜਾਵੇ, ਪਰੰਤੂ ਕੁੱਲ ਮਿਲਾ ਕੇ ਇਹ ਬਿਮਾਰੀਆਂ ਦਾ ਕੋਈ ਹੱਲ ਸਾਡੇ ਕੋਲੇ ਨਹੀਂ ਹੈਗਾ। ਜਿੱਥੇ ਪਿਛਲੇ ਸਾਲਾਂ 'ਚ ਗਲੂਮ ਬਲੋਚ ਦੇ ਉੱਤੇ ਆਪਾਂ ਸ਼ੁਰੂ 'ਚ ਸਪਰੇਅ ਕਰਵਾਤੇ ਸੀਗੇ ਕਿ ਭਾਈ ਸ਼ੁਰੂ ਸਪਰੇਅ ਕਰ ਲਾ, ਗਲੂਮ ਬਲੋਚ ਨਹੀਂ ਆਏਗਾ, ਉਹ ਆਇਆ। ਗਲੂਮ ਬਲੋਚ ਦੇ ਵਿੱਚ ਤਾਂ ਸਾਡੇ ਵਿਗਿਆਨਿਕ ਵੀ ਦੋ ਰਾਏ ਨੇ, ਕੁਛ ਕਹਿੰਦੇ ਗਲੂਮ ਬਲੋਚ ਹੈ, ਕੁਛ ਕਹਿੰਦੇ ਗਲੂਮ ਬਲੋਚ ਨਹੀਂ ਹੈਗਾ। ਤੇ ਆਮ ਤੌਰ ਤੇ ਇਹਨੂੰ ਇਸ ਚੀਜ਼ ਨਾਲ ਜੋੜਿਆ ਜਾਂਦਾ ਹੈ ਕਿ ਇਹ ਇੱਕ ਗੁਣ ਹੈ, ਜਦੋਂ ਹੀਟ ਪੈਂਦੀ ਹੈ ਉਸ ਸਮੇਂ ਇੱਕ ਜੀਨ ਇਸ ਤਰ੍ਹਾਂ ਜਿਹੜਾ ਹੈਗਾ ਐਕਸਪ੍ਰੈਸ ਕਰਦਾ ਹੈ। ਪਰੰਤੂ ਫਿਰ ਵੀ ਜਿੱਥੇ ਕਿਤੇ ਇਹ ਬਿਮਾਰੀ ਦੇ ਤੌਰ ਤੇ ਆਉਂਦਾ ਹੈ, ਉੱਥੇ ਵੀ ਆਪਾਂ ਇਹ ਦੇਖਿਆ ਹੈ ਕਿ ਇਹ ਕੋਈ ਬਹੁਤਾ ਨੁਕਸਾਨ ਨਹੀਂ ਕਰਦਾ। ਜੇ ਕਣਕ ਪਛੇਤੀ ਹੋਵੇ 222 ਵਗੈਰਾ, ਫਿਰ ਉਹਦੇ 'ਚ ਦਿੱਕਤ ਹੋ ਸਕਦੀ ਹੈ, ਲੇਕਿਨ ਬਾਕੀ ਆਮ ਤੌਰ ਤੇ 222 ਨੂੰ ਜ਼ਿਆਦਾ ਆਉਂਦਾ ਹੈ ਤਾਂ ਉਹ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਹੁਣ ਤੁਹਾਡੇ ਕੋਲੇ ਸਿਰਫ ਦੋ ਬਿਮਾਰੀਆਂ ਰਹਿ ਗਈਆਂ, pili kungi ਤੇ ਭੂਰੀ kungi. ਇਹਨਾਂ ਬਿਮਾਰੀਆਂ ਦਾ ਆਪਾਂ ulinashak ਸਪਰੇਅ ਕਰਕੇ ਕੰਟਰੋਲ ਕਰ ਸਕਦੇ ਹਾਂ, ਤੇ ਲੇਕਿਨ ਇਹਦਾ ਸਪਰੇਅ ਹੁਣ ਨਹੀਂ ਹੋਣਾ। ਇਹਦਾ ਸਪਰੇਅ ਉਸ ਟਾਈਮ ਤੇ ਹੋਣਾ ਹੈ ਜਦੋਂ ਇਹਨਾਂ ਦਾ ਹਮਲਾ ਤੁਹਾਡੇ ਇਲਾਕੇ ਦੇ ਵਿੱਚ ਸ਼ੁਰੂ ਹੋ ਗਿਆ, ਜੋ ਤੁਹਾਡੇ ਏਰੀਏ ਸ਼ੁਰੂ ਹੋ ਗਿਆ। ਇਸ ਕਰਕੇ ਖਾਮਖਾ ਸਪਰੇਅ ਨਾ ਕਰੋ। ਇਹ ਤੇ ਆਪਾਂ ਡਿਟੇਲ 'ਚ ਗੱਲ ਕਰਾਂਗੇ, ਇਹ ਇੱਕ ਤੁਹਾਨੂੰ ਇੱਕ ਅਵੇਅਰ ਕਰਨ ਲਈ ਵੀਡੀਓ ਹੈ।